ਬਿਹਾਰ ਵਿਚ ਸੂਚੀ ਸੁਧਾਈ, ਸੰਘ ਦੇ ਫਾਸ਼ੀ ਹੱਲੇ ਵਿਰੁੱਧ ਡਟੋ। ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਲੋਕ ਸਭਾ ਵਿੱਚ ਨਾਗਰਿਕਤਾ ਸੋਧ ਬਿੱਲ ਪੇਸ਼ ਕਰਦਿਆਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਸੀ, "ਕ੍ਰੋਨੋਲੋਜੀ ਸਮਝ ਲੀਜੀਏ। ਪਹਿਲਾਂ ਨਾਗਰਿਕਤਾ ਸੋਧ ਬਿੱਲ ਲਿਆਂਦਾ ਗਿਆ ਹੈ। ਇਸ ਦੇ ਕਾਨੂੰਨ ਬਣਾਏ ਜਾਣ ਤੋਂ ਬਾਅਦ ਨਾਗਰਿਕਤਾ ਰਜਿਸਟਰ ਕਾਨੂੰਨ ਬਣਾਇਆ ਜਾਵੇਗਾ ਤੇ ਉਸ ਤੋਂ ਬਾਅਦ ਵਸੋਂ ਰਜਿਸਟਰ ਕਾਨੂੰਨ ਬਣਾਇਆ ਜਾਵੇਗਾ। ਗ੍ਰਹਿ ਮੰਤਰੀ ਦਾ ਸਾਰਾ ਪ੍ਰੋਜੈਕਟ ਦੇਸ਼ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣ ਦਾ ਪ੍ਰੋਜੈਕਟ ਸੀ, ਜਿਸ ਦਾ ਉਦੇਸ਼ ਦੇਸ਼ ਦੀਆਂ ਧਾਰਮਿਕ ਘੱਟ ਗਿਣਤੀਆਂ, ਖਾਸ ਕਰਕੇ ਮੁਸਲਮਾਨਾਂ ਨੂੰ ਇਸ ਕਦਰ ਨਿਗੂਣੀਆਂ ਬਣਾ ਦਿੱਤਾ ਜਾਵੇ ਕਿ ਵੋਟਿੰਗ ਪ੍ਰਕਿਰਿਆ ਤੇ ਉਹਨਾਂ ਦਾ ਪ੍ਰਭਾਵ ਨਾ ਰਹੇ, ਉਹ ਚੋਣ ਨਤੀਜਿਆਂ ਨੂੰ ਪ੍ਰਭਾਵਿਤ ਕਰਨ ਦੀ ਸਥਿਤੀ ਵਿੱਚ ਨਾ ਰਹਿਣ। ਪਰ ਇਸ ਬਿੱਲ ਵਿਰੁੱਧ ਦੇਸ਼ ਭਰ ਵਿੱਚ ਮੁਸਲਮ ਸੰਗਠਨ ਅਤੇ ਜਮਹੂਰੀ ਜਥੇਬੰਦੀਆਂ ਨੇ ਵਿਰੋਧ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਦਿੱਲੀ ਵਿੱਚ ਸ਼ਾਹੀਨ ਬਾਗ ਵਿੱਚ ਲੱਗੇ ਮੋਰਚੇ ਨੇ ਪੂਰੀ ਦੁਨੀਆ ਦਾ ਧਿਆਨ ਖਿੱਚਿਆ ਤੇ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਵਿੱਚ ਸ਼ਾਹੀਨ ਬਾਗ ਜਿਹੇ ਮੋਰਚੇ ਲੱਗ ਗਏ। ਪਰ ਇਸੇ ਦੌਰਾਨ ਕੋਵਿਡ-19 ਬਿਮਾਰੀ ਆ ਗਈ। ਇਸ ਫਲੂ ਦੀ ਬਿਮਾਰੀ ਦਾ ਹਾਕਮਾਂ ਨੇ ਇਸ ਕਦਰ ਭੈ ਫੈਲਾਇਆ ਕਿ ਪੂਰਾ ਮੁਲਕ ਦਹਿਸ਼ਤ ਜ਼ਦਾ ਹੋ ਗਿਆ। ਇਉਂ ਬਣਾ ਦਿੱਤਾ ਗਿਆ ਕਿ ਕਰੋਨਾ ਹੋਣ ਦਾ ਅਰਥ ਹੈ ਮੌਤ ਅਤੇ ਇਸ ਤੋਂ ਇੱਕੋ ਬਚਾਅ ਹੈ ਕਿ ਘਰਾਂ ਦੇ ਅੰਦਰ ਹੀ ਵੜ ਜਾਓ। ਇਹ ਹਾਲਤ ਬਣਾ ਕੇ ਮੋਦੀ ਸਰਕਾਰ ਨੇ ਸਾਰੇ ਸ਼ਾਹੀਨ ਬਾਗ ਮੋਰਚੇ ਉਠਾ ਦਿੱਤੇ। ਪਰ ਫਿਰ ਜਿਵੇਂ ਕਿ ਇੱਕ ਉਰਦੂ ਸ਼ਾਇਰ ਨੇ ਗੁਰੂ ਗੋਬਿੰਦ ਸਿੰਘ ਦੀ ਉਸਤਤ ਵਿੱਚ ਲਿਖਿਆ ਸੀ, "ਫਿਰ ਉਠੀ ਇੱਕ ਸਦਾ ਤੌਹੀਦ ਕੀ ਪੰਜਾਬ ਸੇ।" ਉਸੇ ਤਰ੍ਹਾਂ ਪੰਜਾਬ ਵਿੱਚ ਇੱਕ ਸਦਾ ਉੱਠੀ ਜੋ ਸਾਰੇ ਮੁਲਕ ਨੇ ਨਹੀਂ, ਪੂਰੀ ਦੁਨੀਆ ਨੇ ਸੁਣੀ। ਉਹ ਸੀ ਇੱਕ ਵਿਸ਼ਾਲ ਕਿਸਾਨ ਅੰਦੋਲਨ। 4 ਮਹੀਨੇ ਪੰਜਾਬ ਵਿੱਚ ਅੰਦੋਲਨ ਕਰਨ ਉਪਰੰਤ ਦੇਸ਼ ਦੀ ਰਾਜਧਾਨੀ ਜਾ ਘੇਰੀ ਅਤੇ ਸਾਲ ਤੋਂ ਵੱਧ ਸਮਾਂ ਘੇਰੀ ਰੱਖੀ ਅਤੇ ਕਾਲੇ ਖੇਤੀ ਕਾਨੂੰਨ ਵਾਪਸ ਕਰਵਾ ਕੇ ਮੁੜੇ। ਇਸ ਨੇ ਸੰਘੀ ਸਰਕਾਰ ਦਾ ਫਾਸ਼ੀ ਹਮਲਾ ਪਿੱਛੇ ਧੱਕ ਦਿੱਤਾ ਹੈ। ਪੂਰੇ ਦੇਸ਼ ਵਿੱਚ ਜਮਹੂਰੀ ਸਪੇਸ ਮੋਕਲੀ ਹੋਈ। ਇਸ ਨਾਲ ਅਮਿਤ ਸ਼ਾਹ ਵੱਲੋਂ ਲੋਕ ਸਭਾ ਵਿੱਚ ਬਿਆਨਿਆ ਕ੍ਰੋਨੋਲੋਜੀ ਵਾਲਾ ਹਿੰਦੂ ਰਾਸ਼ਟਰ ਦਾ ਪ੍ਰੋਜੈਕਟ ਭਾਵੇਂ ਵਕਤੀ ਤੌਰ ਤੇ ਹੀ ਸਹੀ, ਪਰ ਇੱਕ ਵਾਰੀ ਰੁਕ ਗਿਆ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, "Leopard cannot change its spot", ਭਾਵ ਚੀਤਾ ਆਪਣੀ ਚਮੜੀ ਦੇ ਚਕੋਤੇ ਨਹੀਂ ਬਦਲ ਸਕਦਾ। ਇਸੇ ਤਰ੍ਹਾਂ ਫਾਸ਼ੀਵਾਦੀ ਆਪਣਾ ਸੁਭਾਅ, ਆਪਣਾ ਕਿਰਦਾਰ ਨਹੀਂ ਬਦਲ ਸਕਦੇ। ਜੇਕਰ ਕਿਸੇ ਕਾਰਨ ਆਪਣੇ ਫਾਸ਼ੀ ਮਨਸੂਬਿਆਂ ਵਿੱਚ ਪਿੱਛੇ ਹਟਣਾ ਪੈ ਜਾਵੇ ਤਾਂ ਵੀ ਉਹ ਵਾਰ-ਵਾਰ ਆਪਣੇ ਫਾਸ਼ੀ ਹਮਲੇ ਨੂੰ ਅੱਗੇ ਵਧਾਉਣ ਲਈ ਤਾਹੂ ਰਹਿੰਦੇ ਹਨ।
ਭਾਵੇਂ ਉਹ ਲੋਕ ਸਭਾ ਵਿੱਚ ਕੌਮੀ ਨਾਗਰਿਕਤਾ ਰਜਿਸਟਰ ਦਾ ਕਾਨੂੰਨ ਨਹੀਂ ਬਣਾ ਸਕੇ, ਪਰ ਉਹ ਉਦੋਂ ਤੋਂ ਹੀ ਹਰ ਹੀਲੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰਦੇ ਰਹੇ ਹਨ। ਇਹਨਾਂ ਨੇ ਪਾਇਲਟ ਪ੍ਰੋਜੈਕਟ ਵਜੋਂ 2019 ਵਿੱਚ ਆਪਣੀ ਸਰਕਾਰ ਰਾਹੀਂ ਅਸਾਮ ਵਿੱਚ ਕੌਮੀ ਨਾਗਰਿਕਤਾ ਰਜਿਸਟਰ ਤਿਆਰ ਕਰਵਾਇਆ। ਇਸ ਵਿੱਚ 19 ਲੱਖ ਲੋਕ ਉਹ ਪਾਏ ਗਏ ਜਿਨ੍ਹਾਂ ਕੋਲ ਪੂਰੇ ਕਾਗਜ਼ ਨਹੀਂ ਸਨ ਤੇ ਜੋ ਨਾਗਰਿਕਤਾ ਤੋਂ ਅਯੋਗ ਪਾਏ ਗਏ। ਪਰ ਸੰਘ ਨੂੰ ਧੱਕਾ ਇਸ ਗੱਲੋਂ ਲੱਗਿਆ ਕਿ ਇਹਨਾਂ ਵਿੱਚੋਂ ਅੱਧੋਂ ਵੱਧ ਬੰਗਾਲੀ ਹਿੰਦੂ ਸਨ। ਇਹ ਸੰਘ ਲਈ ਸਮੱਸਿਆ ਬਣ ਗਈ ਕਿ ਜੇਕਰ ਅਸਾਮ 'ਚ ਲਗਭਗ 10 ਲੱਖ ਲੋਕਾਂ ਨੂੰ ਨਾਗਰਿਕਤਾ ਰਜਿਸਟਰ ਤੋਂ ਬਾਹਰ ਰੱਖਿਆ ਜਾਂਦਾ ਹੈ ਤਾਂ ਇਹ ਸੰਘ ਦੇ ਹਿੰਦੂ ਰਾਸ਼ਟਰ ਦੇ ਪ੍ਰੋਜੈਕਟ ਨਾਲ ਮੇਲ ਨਹੀਂ ਖਾਂਦਾ। ਇਸ ਕਰਕੇ ਅਸਾਮ ਦਾ ਨਾਗਰਿਕਤਾ ਰਜਿਸਟਰ ਵਿਚਾਲੇ ਲਟਕ ਗਿਆ। ਪਰ ਹੁਣ ਸੰਘ ਦੀ ਸਰਕਾਰ ਨੇ ਨਵਾਂ ਤਰੀਕਾ ਲੱਭਿਆ ਹੈ। ਇਸਨੇ ਨਾਗਰਿਕਤਾ ਤੋਂ ਵਾਂਝਿਆ ਕਰਨ ਲਈ ਚੋਣ ਕਮਿਸ਼ਨ ਨੂੰ ਵਰਤਣ ਦਾ ਫੈਸਲਾ ਕੀਤਾ ਹੈ। ਉਸ ਨੇ ਪਹਿਲਾਂ ਇਸ ਦੀ ਵਰਤੋਂ ਮਹਾਰਾਸ਼ਟਰ ਦੀਆਂ ਚੋਣਾਂ ਵਿੱਚ ਭਾਜਪਾ ਨੂੰ ਜਿਤਾਉਣ ਵਿੱਚ ਕੀਤੀ ਤੇ ਹੁਣ ਇਸ ਦੀ ਵਰਤੋਂ ਬਿਹਾਰ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਅਣ-ਐਲਾਨੇ ਨਾਗਰਿਕਤਾ ਰਜਿਸਟਰ ਨੂੰ ਲਾਗੂ ਕਰਨ ਲਈ ਵਰਤ ਰਿਹਾ। ਸੰਘੀ ਸਰਕਾਰ ਸੰਵਿਧਾਨਕ ਸੰਸਥਾਵਾਂ ਤੇ ਕਾਬਜ਼ ਹੋ ਕੇ ਉਹਨਾਂ ਨੂੰ ਨਕਾਰਾ ਕਰਨ ਅਤੇ ਉਹਨਾਂ ਦੀ ਆਪਣੇ ਹਿੱਤ ਵਿੱਚ ਵਰਤੋਂ ਕਰਨ ਦੀ ਨੀਤੀ ਤੇ ਚੱਲ ਰਹੀ ਹੈ। ਪਹਿਲਾਂ ਮੁੱਖ ਚੋਣ ਕਮਿਸ਼ਨਰ ਅਤੇ ਦੂਜੇ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਇੱਕ ਕਮੇਟੀ ਵੱਲੋਂ ਕੀਤੀ ਜਾਂਦੀ ਸੀ, ਜਿਸ ਵਿੱਚ ਪ੍ਰਧਾਨ ਮੰਤਰੀ, ਵਿਰੋਧੀ ਧਿਰ ਦਾ ਨੇਤਾ ਅਤੇ ਸੁਪਰੀਮ ਕੋਰਟ ਦਾ ਮੁੱਖ ਜੱਜ ਹੋਇਆ ਕਰਦੇ ਸਨ। ਪਰ ਮੋਦੀ ਸਰਕਾਰ ਨੇ ਲੋਕ ਸਭਾ ਵਿੱਚ ਇੱਕ ਕਾਨੂੰਨ ਪਾਸ ਕਰਕੇ ਇਸ ਚੋਣਕਾਰ ਕਮੇਟੀ ਦੀ ਬਣਤਰ ਨੂੰ ਬਦਲ ਦਿੱਤਾ ਹੈ। ਹੁਣ ਕਮੇਟੀ ਵਿੱਚ ਪ੍ਰਧਾਨ ਮੰਤਰੀ, ਇੱਕ ਹੋਰ ਕੈਬਨਿਟ ਮੰਤਰੀ ਤੇ ਨੇਤਾ ਵਿਰੋਧੀ ਧਿਰ ਹਨ। ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ ਬਾਹਰ ਕਰ ਦਿੱਤਾ ਗਿਆ ਹੈ। ਇਸ ਕਮੇਟੀ ਵਿੱਚ ਵਿਰੋਧੀ ਧਿਰ ਦੇ ਨੇਤਾ ਦੀ ਕੋਈ ਪੁੱਛਗਿੱਛ ਨਹੀਂ ਰਹੀ। ਇਸ ਤਰ੍ਹਾਂ ਮੋਦੀ ਸਰਕਾਰ ਨੇ ਚੋਣ ਕਮਿਸ਼ਨ ਨੂੰ ਆਪਣਾ ਹੱਥ ਠੋਕਾ ਬਣਾ ਲਿਆ ਹੈ ਤੇ ਇਸ ਦੀ ਵਰਤੋਂ ਕਰਕੇ ਕੌਮੀ ਨਾਗਰਿਕਤਾ ਰਜਿਸਟਰ ਨੂੰ ਅਣ-ਐਲਾਨਿਆ ਲਾਗੂ ਕਰ ਰਿਹਾ ਹੈ। ਭਾਰਤ ਵਿੱਚ ਵੋਟਰ ਸੂਚੀਆਂ ਦੀ ਸੁਧਾਈ ਇੱਕ ਆਮ ਅਮਲ ਹੈ, ਕਿਉਂਕਿ ਕੁਝ ਵੋਟਰਾਂ ਦੀ ਮੌਤ ਹੋ ਗਈ ਹੁੰਦੀ ਹੈ ਤੇ ਕਈ ਆਪਣੀ ਥਾਂ ਛੱਡ ਕੇ ਕਿਸੇ ਹੋਰ ਜਗ੍ਹਾ ਪ੍ਰਵਾਸ ਕਰ ਜਾਂਦੇ ਹਨ। ਅਜਿਹੇ ਵੋਟਰਾਂ ਦੇ ਨਾਮ ਵੋਟਰ ਸੂਚੀ ਵਿੱਚੋਂ ਹਟਾਏ ਜਾਣੇ ਹੁੰਦੇ ਹਨ। ਇਸ ਤੋਂ ਬਿਨਾਂ ਜੋ ਯੁਵਕ 18 ਸਾਲ ਦੀ ਉਮਰ ਦੇ ਹੋ ਗਏ ਹੁੰਦੇ ਹਨ ਦੇ ਨਾਮ ਵੋਟਰ ਸੂਚੀ ਵਿੱਚ ਸ਼ਾਮਿਲ ਕੀਤੇ ਜਾਣੇ ਹੁੰਦੇ ਹਨ। ਪਰ ਇਹ ਅਮਲ ਵਿੱਚ ਆ ਰਹੀਆਂ ਚੋਣਾਂ ਤੋਂ ਇੱਕ ਸਾਲ ਪਹਿਲਾਂ ਸ਼ੁਰੂ ਕੀਤਾ ਜਾਂਦਾ ਹੈ। ਇਸ ਲਈ ਬੂਥ ਲੈਵਲ ਅਫਸਰ, ਜੋ ਕੋਈ ਆਮ ਮੁਲਾਜ਼ਮ ਹੁੰਦਾ ਹੈ, ਉਹ ਘਰ-ਘਰ ਜਾਂਦੇ ਹਨ ਤੇ ਪ੍ਰਾਪਤ ਜਾਣਕਾਰੀ ਇਕੱਤਰ ਕਰਕੇ ਉਸ ਅਨੁਸਾਰ ਵੋਟਰ ਸੂਚੀਆਂ ਦੀ ਸੁਧਾਈ ਕਰਦੇ ਹਨ। ਇਸ ਲਈ ਰਾਸ਼ਨ ਕਾਰਡ, ਆਧਾਰ ਕਾਰਡ, ਪਾਸਪੋਰਟ ਤੇ ਡਰਾਈਵਿੰਗ ਲਾਇਸੈਂਸ ਆਦਿ 18 ਪਛਾਣ ਦਸਤਾਵੇਜ਼ਾਂ ਵਿੱਚੋਂ ਕੋਈ ਦੋ ਦੇ ਆਧਾਰ ਤੇ ਵੋਟਰ ਸੂਚੀ ਵਿੱਚ ਸ਼ਾਮਿਲ ਕੀਤੇ ਜਾਂਦੇ ਸਨ। ਪਰ ਹੁਣ ਚੋਣ ਕਮਿਸ਼ਨ ਨੇ ਜੂਨ ਮਹੀਨੇ ਵਿੱਚ ਬਿਹਾਰ ਵਿੱਚ ਵਿਸ਼ੇਸ਼ ਸੰਘਣੀ ਸੁਧਾਈ ਦਾ ਫੈਸਲਾ ਕੀਤਾ। ਇਹ ਫੈਸਲਾ ਕਰਨ ਵਿੱਚ ਕਮਿਸ਼ਨ ਦੇ ਸਾਰੇ ਪਹਿਲੇ ਅਮਲ ਨੂੰ ਦਰਕਿਨਾਰ ਕਰ ਦਿੱਤਾ ਹੈ। ਇਸੇ ਲਈ ਇਸ ਨੂੰ ਵਿਸ਼ੇਸ਼ ਸੰਘਣੀ ਸੁਧਾਈ ਦਾ ਨਾਮ ਦਿੱਤਾ ਗਿਆ ਹੈ। ਬਿਹਾਰ ਵਿੱਚ ਕਮਿਸ਼ਨ ਨੇ ਇਸ ਵਿਸ਼ੇਸ਼ ਸੰਘਣੀ ਸੁਧਾਈ ਦਾ ਫੈਸਲਾ ਉਦੋਂ ਕੀਤਾ ਹੈ, ਜਦੋਂ ਬਿਹਾਰ ਵਿਧਾਨ ਸਭਾ ਚੋਣਾਂ ਵਿੱਚ ਕੇਵਲ 4 ਮਹੀਨੇ ਤੋਂ ਵੀ ਘੱਟ ਦਾ ਸਮਾਂ ਸੀ। ਇਸ ਵਿਸ਼ੇਸ਼ ਸੁਧਾਈ ਦੇ ਅਮਲ ਨੂੰ ਹੋਰ ਗੁੰਝਲਦਾਰ ਬਣਾ ਦਿੱਤਾ ਗਿਆ ਹੈ। ਇਸ ਫੈਸਲੇ ਵਿੱਚ ਰਾਸ਼ਨ ਕਾਰਡ, ਆਧਾਰ ਕਾਰਡ ਆਦਿ ਨੂੰ ਨਾਗਰਿਕਤਾ ਦਾ ਸਬੂਤ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਹਰ ਵਿਅਕਤੀ ਨੂੰ ਜੋ ਵੋਟਰ ਬਣਨ ਦਾ ਇੱਛੁਕ ਹੈ ਨੂੰ ਇੱਕ ਫਾਰਮ ਦਿੱਤਾ ਜਾਵੇਗਾ, ਜਿਸ ਨੂੰ BLO booth ਦੀ ਹਾਜ਼ਰੀ ਵਿੱਚ ਭਰਿਆ ਜਾਵੇਗਾ। ਫਾਰਮ ਵਿੱਚ ਦਰਜ ਮੱਦਾਂ ਅਨੁਸਾਰ ਉਹਨਾਂ ਨੂੰ ਭਰ ਕੇ ਲੋੜੀਂਦੇ ਦਸਤਾਵੇਜ਼ ਦੇਣੇ ਹੋਣਗੇ ਤੇ BLO ਦੀ ਹਾਜ਼ਰੀ ਵਿੱਚ ਫਾਰਮ ਦੇ ਦਸਤਖਤ ਕੀਤੇ ਜਾਣਗੇ। ਇਹਨਾਂ ਫਾਰਮਾਂ ਦੇ ਆਧਾਰ ਤੇ ਚੋਣ ਅਫਸਰ ਫੈਸਲਾ ਕਰੇਗਾ ਕਿ ਕਿਸੇ ਵਿਅਕਤੀ ਦਾ ਨਾਮ ਵੋਟਰ ਸੂਚੀ ਵਿੱਚ ਸ਼ਾਮਿਲ ਹੋਵੇਗਾ ਜਾਂ ਨਹੀਂ, ਉਸ ਨੂੰ ਵੋਟਰ ਦਾ ਅਧਿਕਾਰ ਮਿਲੇਗਾ ਜਾਂ ਨਹੀਂ। ਇਸ ਵਿੱਚ ਜਿਹੜੀ ਗੱਲ ਖਤਰਨਾਕ ਤੇ ਨਾਗਰਿਕਤਾ ਰਜਿਸਟਰ ਨੂੰ ਲਾਗੂ ਕਰਨ ਵਾਲੀ ਹੈ ਕਿ 1997 ਵਿੱਚ ਜਨਮੇ ਵਿਅਕਤੀ ਨੂੰ ਆਪਣੇ ਜਨਮ ਦਾ ਸਬੂਤ ਦੇਣਾ ਪਵੇਗਾ। ਇੱਕ ਅਜਿਹਾ ਜਨਮ ਸਰਟੀਫਿਕੇਟ ਦੇਣਾ ਹੋਵੇਗਾ ਜਿਸ ਤੋਂ ਪਤਾ ਲੱਗੇ ਕਿ ਉਸ ਦਾ ਜਨਮ ਕਿੱਥੇ ਹੋਇਆ ਹੈ। ਸਾਬਿਤ ਇਹ ਕਰਨਾ ਹੈ ਕਿ ਉਹ ਭਾਰਤ ਵਿੱਚ ਹੀ ਪੈਦਾ ਹੋਇਆ ਹੈ, ਕਿਸੇ ਬਾਹਰਲੇ ਦੇਸ਼ ਤੋਂ ਆ ਕੇ ਤਾਂ ਨਹੀਂ ਵਸਿਆ। ਅੱਜ ਤੱਕ ਕਦੇ ਵੀ ਜਨਮ ਸਰਟੀਫਿਕੇਟ ਵੋਟਰ ਸੂਚੀ ਵਿੱਚ ਸ਼ਾਮਿਲ ਹੋਣ ਲਈ ਜ਼ਰੂਰੀ ਨਹੀਂ ਰਿਹਾ। ਇਸ ਤੋਂ ਵੀ ਅੱਗੇ ਜੋ ਸੰਨ 2004 ਜਾਂ ਇਸ ਤੋਂ ਬਾਅਦ ਜਨਮੇ ਹਨ, ਉਹਨਾਂ ਨੂੰ ਸਿਰਫ ਆਪਣੇ ਜਨਮ ਸਥਾਨ ਦਾ ਸਬੂਤ ਨਹੀਂ, ਬਲਕਿ ਆਪਣੇ ਮਾਤਾ-ਪਿਤਾ ਦੇ ਜਨਮ ਦਾ ਸਬੂਤ ਵੀ ਪੇਸ਼ ਕਰਨਾ ਹੋਵੇਗਾ। ਜਨਮ ਆਧਾਰਿਤ ਨਾਗਰਿਕਤਾ ਦਾ ਅਸੂਲ ਪੂਰੀ ਦੁਨੀਆ ਵਿੱਚ ਮੰਨਿਆ ਜਾਂਦਾ ਹੈ। ਡੋਨਾਲਡ ਟਰੰਪ ਨੇ ਇਸ ਅਸੂਲ ਨੂੰ ਰੱਦ ਕਰਨ ਦਾ ਫੈਸਲਾ ਕੀਤਾ ਹੈ, ਪਰ ਅਦਾਲਤ ਨੇ ਉਸ ਦੇ ਫੈਸਲੇ ਤੇ ਰੋਕ ਲਾ ਦਿੱਤੀ ਹੈ। ਭਾਜਪਾ ਸਰਕਾਰ ਦੇ ਇਸ਼ਾਰੇ ਤੇ ਚੋਣ ਕਮਿਸ਼ਨ ਦਾ ਇਹ ਫੈਸਲਾ ਟਰੰਪ ਦੇ ਨਕਸ਼ੋ ਕਦਮ ਤੇ ਚੱਲਣ ਵਾਲਾ ਹੈ। ਇਸ ਨੂੰ ਵੀ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਜ਼ ਨਾਮ ਦੀ NGO ਨੇ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਹੋਈ ਹੈ।
ਚੋਣ ਕਮਿਸ਼ਨ ਦਾ ਇਹ ਫੈਸਲਾ ਦੋ ਪੱਖਾਂ ਤੋਂ ਬਿਲਕੁਲ ਗਲਤ ਹੈ ਤੇ ਸੰਘ ਦੀ ਫਾਸ਼ੀ ਸਰਕਾਰ ਦਾ ਆਪਣਾ ਫਾਸ਼ੀ ਏਜੰਡਾ ਲਾਗੂ ਕਰਨ ਦੀ ਕੁੱਡਰ ਕੋਸ਼ਿਸ਼ ਹੈ। ਇੱਕ ਤਾਂ ਇਹ ਹੈ ਕਿ ਬਿਹਾਰ ਦੀ ਜੋ ਬਾਹਰਮੁਖੀ ਤੌਰ ਤੇ ਸਥਿਤੀ ਹੈ, ਇਸ ਨੂੰ ਲਾਗੂ ਕਰਨਾ ਸੰਭਵ ਨਹੀਂ ਤੇ ਇਹ ਇੱਕ ਬਹੁਤ ਵੱਡਾ ਸਕੈਂਡਲ ਬਣ ਕੇ ਰਹਿ ਜਾਵੇਗਾ। ਦੂਜਾ, ਕਮਿਸ਼ਨ ਦਾ ਇਹ ਫੈਸਲਾ ਗੈਰ ਸੰਵਿਧਾਨਿਕ ਹੈ। ਸੰਵਿਧਾਨ ਵਿੱਚ ਕਿਤੇ ਵੀ ਚੋਣ ਕਮਿਸ਼ਨ ਨੂੰ ਨਾਗਰਿਕਤਾ ਦੇਣ ਜਾਂ ਖੋਹਣ ਦਾ ਅਧਿਕਾਰ ਨਹੀਂ ਦਿੱਤਾ ਗਿਆ ਹੈ। ਨਾ ਹੀ ਕਿਤੇ ਸਪਸ਼ਟ ਰੂਪ ਵਿੱਚ ਇਸ ਨੂੰ ਕਿਸੇ ਦੀ ਨਾਗਰਿਕਤਾ ਪੜਤਾਲਣ ਦਾ ਅਧਿਕਾਰ ਦਿੱਤਾ ਗਿਆ ਹੈ। ਅਸੀਂ ਇਹਨਾਂ ਦੋਹਾਂ ਪੱਖਾਂ ਤੇ ਚਰਚਾ ਕਰਾਂਗੇ। ਪਹਿਲਾਂ ਅਸੀਂ ਇਸ ਦੇ ਅਮਲੀ ਪੱਖ ਤੋਂ ਗੱਲ ਕਰਾਂਗੇ। ਬਿਹਾਰ ਵਿੱਚ 8 ਕਰੋੜ ਵੋਟਰ ਹਨ। ਇਹਨਾਂ ਵਿੱਚ ਹੋਰ ਨਵੇਂ ਵੋਟਰ ਸ਼ਾਮਿਲ ਹੋਏ ਹਨ। ਇਸ ਲਈ 8 ਕਰੋੜ ਤੋਂ ਵਧੇਰੇ ਫਾਰਮ ਛਪਵਾਏ ਜਾਣੇ ਸਨ। ਜੁਲਾਈ ਤੱਕ ਲਗਭਗ ਡੇਢ ਮਹੀਨੇ ਤੱਕ ਫਾਰਮਾਂ ਦੀ ਛਪਾਈ ਦਾ ਕੰਮ ਪੂਰਾ ਨਹੀਂ ਹੋ ਸਕਿਆ। ਇਸ ਕਰਕੇ ਹੁਣ ਕਮਿਸ਼ਨ ਨੇ ਹੁਕਮ ਦਿੱਤਾ ਹੈ ਕਿ BLOs ਫਾਰਮਾਂ ਦੀਆਂ ਕਾਪੀਆਂ ਕਰਵਾ ਲੈਣ ਤੇ ਬਿੱਲ ਕਮਿਸ਼ਨ ਨੂੰ ਭੇਜ ਦੇਣ। ਦੂਜੇ, ਇਸ ਅਰਸੇ ਵਿੱਚ ਹਰ ਸਾਲ ਬਿਹਾਰ ਵਿੱਚ ਭਿਆਨਕ ਹੜ੍ਹ ਆਉਂਦੇ ਹਨ, ਖਾਸ ਕਰਕੇ ਉੱਤਰੀ ਬਿਹਾਰ ਵਿੱਚ, ਜਿਸ ਨਾਲ ਪਿੰਡਾਂ ਦੇ ਪਿੰਡ ਰੁੜ੍ਹ ਜਾਂਦੇ ਹਨ ਤੇ ਸਾਰਾ ਜੀਵਨ ਅਸਤ-ਵਿਅਸਤ ਹੋ ਜਾਂਦਾ ਹੈ। ਕਾਗਜ਼ ਸੰਭਾਲਣੇ ਤਾਂ ਦੂਰ, ਘਰ ਦੇ ਜੀਅ ਸੰਭਾਲਣੇ ਮੁਸ਼ਕਿਲ ਹੋ ਜਾਂਦੇ ਹਨ। ਬਸਤੀਆਂ ਦਾ ਆਪਸੀ ਰਾਬਤਾ ਟੁੱਟ ਜਾਂਦਾ ਹੈ। ਤੀਸਰਾ, ਇਹ ਉਹ ਅਰਸਾ ਹੈ ਜਦੋਂ ਹਾੜੀ ਸੰਭਾਲੀ ਜਾਂਦੀ ਹੈ ਤੇ ਸਾਉਣੀ ਦੀ ਬਿਜਾਈ ਕੀਤੀ ਜਾਂਦੀ ਹੈ। ਇਸ ਕਰਕੇ ਲੋਕ ਖੇਤੀ ਵਿੱਚ ਰੁੱਝੇ ਰਹਿੰਦੇ ਹਨ। ਖੇਤਾਂ ਵਿੱਚ ਕੰਮ ਕਰਦੇ ਲੋਕਾਂ ਦੇ ਫਾਰਮ ਕਿਵੇਂ ਭਰੇ ਜਾ ਸਕਦੇ ਹਨ? ਇਸ ਤੋਂ ਬਿਨਾਂ ਬਿਹਾਰ ਤੋਂ ਇੱਕ ਵੱਡੀ ਗਿਣਤੀ 'ਚ ਮਜ਼ਦੂਰ ਪੰਜਾਬ, ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼ ਵਿੱਚ ਖੇਤਾਂ ਵਿੱਚ ਮਜ਼ਦੂਰੀ ਕਰਨ ਆਉਂਦੇ ਹਨ। ਝੋਨਾ ਲਾਉਣ ਵਿੱਚ ਬਿਹਾਰ ਦੇ ਖੇਤ ਮਜ਼ਦੂਰਾਂ ਨੂੰ ਮੁਹਾਰਤ ਹਾਸਲ ਹੈ। ਇਸ ਕਰਕੇ ਉਹ ਵੱਡੀ ਗਿਣਤੀ ਵਿੱਚ ਇਸ ਹਰੇ ਇਨਕਲਾਬ ਦੇ ਇਸ ਖੇਤਰ ਵਿੱਚ ਝੋਨਾ ਲਾਉਣ ਆਉਂਦੇ ਹਨ। 15 ਜੂਨ ਤੋਂ ਪੂਰੀ ਜੁਲਾਈ ਝੋਨੇ ਦਾ ਭਰ ਸੀਜ਼ਨ ਹੁੰਦਾ ਹੈ ਤੇ ਰੇਲ ਗੱਡੀਆਂ ਭਰ-ਭਰ ਕੇ ਬਿਹਾਰ ਤੋਂ ਆਉਂਦੀਆਂ ਹਨ। ਇਹਨਾਂ ਖੇਤ ਮਜ਼ਦੂਰਾਂ ਦੇ ਵੋਟਰ ਸੁਧਾਈ ਅਮਲ ਚੋਂ ਬਾਹਰ ਰਹਿ ਜਾਣ ਦਾ ਖਤਰਾ ਸਪਸ਼ਟ ਹੈ, ਕਿਉਂਕਿ ਅਗਸਤ ਵਿੱਚ ਤਾਂ ਵੋਟਰ ਸੂਚੀਆਂ ਦੀ ਛਪਾਈ ਹੋਣੀ ਹੈ। ਉਂਝ ਵੀ ਵਿਸ਼ਾਲ ਪੇਂਡੂ ਖੇਤਰ ਵਿੱਚ ਜਨਮ ਰਿਕਾਰਡ ਦਾ ਪ੍ਰਬੰਧ ਬੇਹੱਦ ਨਕਾਰਾ ਹੈ। ਪਿੰਡਾਂ 'ਚ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਪਿੰਡ ਦੇ ਚੌਕੀਦਾਰ ਕੋਲ ਲਿਖਾਇਆ ਜਾਂਦਾ ਹੈ, ਜੋ ਸਾਰੇ ਮਾਂ-ਪਿਓ ਨਹੀਂ ਲਿਖਾਉਂਦੇ।
ਫਿਰ ਜਦੋਂ ਕਦੀ ਚੌਕੀਦਾਰ ਸ਼ਹਿਰ ਜਾਂਦਾ ਹੈ ਤਾਂ ਉਹ ਪੁਲਿਸ ਥਾਣੇ ਵਿੱਚ ਇੰਦਰਾਜ ਕਰ ਦਿੰਦਾ ਹੈ। ਅੱਗੇ ਪੁਲਿਸ ਅਫਸਰ ਤੇ ਨਿਰਭਰ ਕਰਦਾ ਹੈ, ਉਹ ਜਨਮ ਮੌਤ ਰਜਿਸਟਰ ਦੇ ਦਫ਼ਤਰ ਦਰਜ ਕਰਵਾਵੇ ਜਾਂ ਨਾ ਕਰਾਵੇ। ਇਸ ਕਰਕੇ ਜਦੋਂ ਜਨਮ ਸਰਟੀਫਿਕੇਟ ਲਈ ਅਪਲਾਈ ਕੀਤਾ ਜਾਂਦਾ ਹੈ ਤਾਂ ਨਾਟ ਫਾਊਂਡ ਲਿਖ ਕੇ ਆ ਜਾਂਦਾ ਹੈ। ਜੇਕਰ ਪੰਜਾਬ ਵਿੱਚ ਇਹ ਹਾਲਤ ਹੈ ਤਾਂ ਬਿਹਾਰ ਵਰਗੇ ਪਿਛੜੇ ਸੂਬੇ ਵਿੱਚ ਸਥਿਤੀ ਕੀ ਹੋਵੇਗੀ? ਬਿਹਾਰ ਦੇ ਮਜ਼ਦੂਰ ਸਿਰਫ ਖੇਤੀ ਖੇਤਰ ਵਿੱਚ ਨਹੀਂ, ਦੇਸ਼ ਦੇ ਵੱਖ-ਵੱਖ ਖਿੱਤਿਆਂ ਵਿੱਚ ਵੱਖ-ਵੱਖ ਖੇਤਰਾਂ ਵਿੱਚ ਕੰਮ ਕਰਦੇ ਹਨ। ਕੀ ਉਹ ਦੂਰੋਂ ਦੂਰੋਂ ਕਿਰਾਇਆ ਖਰਚ ਕੇ ਵੋਟਰ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਉਣ ਆ ਸਕਣਗੇ? ਇਹ ਤਾਂ ਉਹ ਦਿੱਕਤਾਂ ਹਨ ਜੋ ਲੋਕਾਂ ਨੂੰ ਇਸ ਸੁਧਾਈ ਵਿੱਚ ਸ਼ਾਮਿਲ ਹੋਣ ਵਿੱਚ ਆਈਆਂ ਜਾਂ ਆਉਣੀਆਂ ਸਨ। ਇਸ ਤੋਂ ਬਿਨਾਂ ਕੁਝ ਪ੍ਰਬੰਧਕੀ ਦਿੱਕਤਾਂ ਵੀ ਸਾਹਮਣੇ ਆਈਆਂ ਹਨ। ਇੱਕ ਦਿੱਕਤ ਤਾਂ ਅਸੀਂ ਪਿੱਛੇ ਜ਼ਿਕਰ ਕਰ ਆਏ ਹਾਂ ਕਿ ਪੂਰੇ ਫਾਰਮ ਹੀ ਨਹੀਂ ਛਪੇ। ਰਾਜ ਚੋਣ ਕਮਿਸ਼ਨ ਨੇ BLO ਨੂੰ ਕਾਪੀਆਂ ਕਰਾਉਣ ਲਈ ਨਿਰਦੇਸ਼ ਦੇ ਦਿੱਤੇ, ਪਰ ਇਹਨਾਂ ਨਿਰਦੇਸ਼ਾਂ ਤੇ ਅਮਲ ਹੋਇਆ ਜਾਂ ਨਹੀਂ, ਕਾਪੀਆਂ ਕਰਾਈਆਂ ਗਈਆਂ ਜਾਂ ਨਹੀਂ, ਇਸ ਦੀ ਕੋਈ ਮੋਨੀਟਰਿੰਗ ਨਹੀਂ। ਦੂਸਰੇ, ਇਹ ਸੁਧਾਈ ਪਹਿਲੀਆਂ ਵੋਟਰ ਸੂਚੀਆਂ ਦੀ ਸੁਧਾਈ ਵਰਗੀ ਨਹੀਂ ਸੀ, ਬਲਕਿ ਬਿਲਕੁਲ ਵੱਖਰੀ ਸੀ ਤੇ ਵਧੇਰੇ ਗੁੰਝਲਦਾਰ ਵੀ ਸੀ। ਇਸ ਲਈ ਬੂਥ ਲੈਵਲ ਅਫਸਰਾਂ ਅਤੇ ਹੋਰ ਸਟਾਫ ਲਈ ਵਿਸ਼ੇਸ਼ ਟ੍ਰੇਨਿੰਗ ਦੀ ਜ਼ਰੂਰਤ ਸੀ। ਕਿਵੇਂ ਫਾਰਮ ਭਰਨਾ, ਜੇਕਰ ਕਿਤੇ ਸਪਸ਼ਟਤਾ ਨਾ ਹੋਵੇ ਤਾਂ ਉੱਥੇ ਮਾਮਲੇ ਨੂੰ ਕਿਵੇਂ ਸਪਸ਼ਟ ਕਰਨਾ ਹੈ, ਵੋਟਰਾਂ ਤੱਕ ਕਿਵੇਂ ਪਹੁੰਚ ਕਰਨੀ ਹੈ, ਕਿਵੇਂ ਜਾਣਕਾਰੀ ਹਾਸਲ ਕਰਨੀ ਹੈ, ਇਹਨਾਂ ਸਭ ਲਈ ਸਟਾਫ ਦੀ ਵਿਸ਼ੇਸ਼ ਟ੍ਰੇਨਿੰਗ ਦੀ ਜ਼ਰੂਰਤ ਸੀ। ਪਰ ਭਾਜਪਾ ਨੂੰ ਸੁਧਾਈ ਲਾਗੂ ਕਰਨ ਦੇ ਨਾਂ ਥੱਲੇ ਕੌਮੀ ਨਾਗਰਿਕ ਰਜਿਸਟਰ ਦਾ ਪ੍ਰੋਜੈਕਟ ਲਾਗੂ ਕਰਨ ਦੀ ਇੰਨੀ ਕਾਹਲੀ ਸੀ ਕਿ ਇੰਨੇ ਥੋੜ੍ਹੇ ਸਮੇਂ 'ਚ ਧੱਕਣ ਦੀ ਕੋਸ਼ਿਸ਼ ਕੀਤੀ ਕਿ ਅਜਿਹੀ ਕੋਈ ਟ੍ਰੇਨਿੰਗ ਨਹੀਂ ਹੋਈ। ਇੱਕ ਤਾਂ ਸਮਾਂ ਥੋੜ੍ਹਾ, ਦੂਜੇ ਕੋਈ ਟ੍ਰੇਨਿੰਗ ਨਹੀਂ। ਉਸ ਦੇ ਨਤੀਜੇ ਹੁਣ ਸਾਹਮਣੇ ਆ ਰਹੇ ਹਨ। ਬਹੁਤ ਸਾਰੇ ਸਟਾਫ ਨੇ ਘਰੋਂ ਘਰੀ ਜਾ ਕੇ ਜਾਣਕਾਰੀ ਇਕੱਤਰ ਕਰਕੇ ਫਾਰਮ ਭਰਨ ਦੀ ਥਾਂ ਆਪਣੇ ਦਫ਼ਤਰ ਵਿੱਚ ਬੈਠ ਕੇ ਹੀ ਫਾਰਮ ਭਰ ਲਏ ਤੇ ਆਪ ਹੀ ਵੋਟਰ ਦੀ ਥਾਂ ਤੇ ਦਸਤਖਤ ਕਰ ਲਏ। ਇਹ ਸਕੈਂਡਲ ਉਦੋਂ ਸਾਹਮਣੇ ਆਇਆ ਜਦੋਂ ਕੋਈ ਫਾਰਮ ਭਰਨ ਲਈ ਨਾ ਆਇਆ ਤਾਂ ਕੁਝ ਪੜ੍ਹੇ ਲਿਖੇ ਵਿਅਕਤੀਆਂ ਨੇ ਚੋਣ ਕਮਿਸ਼ਨ ਦੀ ਵੈਬਸਾਈਟ ਤੋਂ ਫਾਰਮ ਡਾਊਨਲੋਡ ਕਰਨਾ ਚਾਹਿਆ ਤਾਂ ਪਤਾ ਚੱਲਿਆ ਕਿ ਉਹਨਾਂ ਦਾ ਫਾਰਮ ਭਰ ਕੇ ਜਮ੍ਹਾਂ ਹੋ ਚੁੱਕਿਆ ਹੈ। ਹੁਣ ਸੰਬੰਧਿਤ ਵਿਅਕਤੀ ਨੂੰ ਨਹੀਂ ਪਤਾ ਕਿ ਉਸਦੇ ਫਾਰਮ ਵਿੱਚ ਕੀ ਭਰਿਆ ਗਿਆ ਹੈ, ਭਰੀ ਗਈ ਜਾਣਕਾਰੀ ਠੀਕ ਹੈ ਜਾਂ ਨਹੀਂ। ਅਜਿਹੇ ਕੁਝ ਸੱਜਣਾਂ ਨੇ ਪ੍ਰੈਸ ਦੇ ਸਾਹਮਣੇ ਆ ਕੇ ਖੁਲਾਸਾ ਕੀਤਾ ਹੈ। ਇੱਕ ਆਜ਼ਾਦ ਪੱਤਰਕਾਰ ਤੇ ਚੈਨਲ ਚਲਾਉਣ ਵਾਲੇ ਪੱਤਰਕਾਰ ਅਜੀਤ ਅੰਜੁਮ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਦੋ ਬੂਥ ਲੈਵਲ ਅਫਸਰ, ਇੱਕ ਮਰਦ ਤੇ ਇੱਕ ਔਰਤ, ਫਾਰਮਾਂ ਤੇ ਵੋਟਰ ਦੀ ਥਾਂ ਆਪ ਦਸਤਖਤ ਕਰ ਰਹੇ ਹਨ।
ਇਹ ਸੱਚਾਈ ਸਾਹਮਣੇ ਆਉਣ ਤੇ ਚੋਣ ਕਮਿਸ਼ਨ ਅੱਕੀ ਪਲਾਹੀਂ ਹੱਥ ਮਾਰ ਰਿਹਾ ਹੈ। ਉਸ ਨੇ ਆਪਣੀ ਪ੍ਰੈਸ ਰਿਲੀਜ਼ ਵਿੱਚ ਕਿਹਾ ਹੈ ਕਿ ਉਕਤ BLOs ਜਿਨ੍ਹਾਂ ਫਾਰਮਾਂ ਤੇ ਦਸਤਖਤ ਕਰ ਰਹੇ ਹਨ, ਉਹ ਮਰੇ ਹੋਏ ਹਨ। ਪਰ ਸਾਹਮਣੇ ਆਇਆ ਕਿ ਜਿਹੜੇ ਨਾਮ ਚੋਣ ਕਮਿਸ਼ਨ ਨੇ ਦੱਸੇ ਹਨ, ਉਹ ਫਾਰਮ ਉਹਨਾਂ ਦੇ ਨਾਂ ਦੇ ਹੈ ਹੀ ਨਹੀਂ। ਕੁਝ BLOs ਵੱਲੋਂ ਰਾਜਨੀਤਿਕ ਦਬਾਅ ਕਾਰਨ ਅਸਤੀਫਾ ਦੇਣ ਦੀਆਂ ਵੀ ਖਬਰਾਂ ਆਈਆਂ ਹਨ। ਜਾਪਦਾ ਹੈ ਕਿ ਚੋਣ ਕਮਿਸ਼ਨ ਤੇ ਅਸਿੱਧੇ ਢੰਗ ਨਾਲ ਨਾਗਰਿਕ ਰਜਿਸਟਰ ਨੂੰ ਅਮਲਾਉਣ ਦਾ ਇੰਨਾ ਦਬਾਅ ਸੀ ਕਿ ਪ੍ਰਬੰਧਕੀ ਸਮੱਸਿਆਵਾਂ ਤੇ ਬਾਹਰ ਮੁਖੀ ਪਰਿਸਥਿਤੀ ਨੂੰ ਬਿਲਕੁਲ ਦਰਕਿਨਾਰ ਕਰ ਦਿੱਤਾ। ਅਮਲੀ ਦਿੱਕਤਾਂ ਤਾਂ ਦੂਜੇ ਨੰਬਰ ਦੀ ਗੱਲ ਹਨ। ਸਭ ਤੋਂ ਬੁਨਿਆਦੀ ਗੱਲ ਇਹ ਹੈ ਕਿ ਸੰਵਿਧਾਨ ਚੋਣ ਕਮਿਸ਼ਨ ਨੂੰ ਇਹ ਅਧਿਕਾਰ ਦਿੰਦਾ ਹੈ। ਸਾਰੇ ਸੰਵਿਧਾਨ ਵਿੱਚ ਅਜਿਹਾ ਕੁਝ ਨਹੀਂ ਹੈ। ਸੰਵਿਧਾਨ ਦੇ ਦੂਜੇ ਭਾਗ ਵਿੱਚ ਧਾਰਾ 5 ਤੋਂ 11 ਤੱਕ ਨਾਗਰਿਕਤਾ ਬਾਰੇ ਹੈ। ਇਸ ਅਨੁਸਾਰ ਨਾਗਰਿਕਤਾ ਤੈਅ ਕਰਨ, ਕਾਨੂੰਨ ਬਣਾਉਣ ਦਾ ਅਧਿਕਾਰ ਪਾਰਲੀਮੈਂਟ ਨੂੰ ਦਿੱਤਾ ਗਿਆ। ਪਾਰਲੀਮੈਂਟ ਨੇ 1955 ਵਿੱਚ ਨਾਗਰਿਕਤਾ ਕਾਨੂੰਨ ਬਣਾਇਆ ਸੀ, ਜਿਸ ਨੂੰ ਮੋਦੀ ਸਰਕਾਰ ਨੇ ਆਪਣੇ ਹਿੰਦੂ ਰਾਸ਼ਟਰ ਦੇ ਮਨਸੂਬਿਆਂ ਲਈ ਸੋਧਿਆ ਹੈ, ਜਿਸ ਅਨੁਸਾਰ ਗੁਆਂਢੀ ਮੁਲਕਾਂ ਵਿੱਚੋਂ ਭਾਰਤ ਆ ਕੇ ਵਸਣ ਵਾਲੇ ਮੁਸਲਮਾਨ ਨੂੰ ਨਾਗਰਿਕਤਾ ਤੋਂ ਇਨਕਾਰ ਦੀ ਵਿਵਸਥਾ ਹੈ। ਪਰ ਇੱਕ ਗੱਲ ਸਪਸ਼ਟ ਹੈ ਕਿ ਚੋਣ ਕਮਿਸ਼ਨ ਨੂੰ ਨਾਗਰਿਕਤਾ ਦੇਣ ਜਾਂ ਖੋਹਣ ਦਾ ਕੋਈ ਅਧਿਕਾਰ ਨਹੀਂ ਹੈ। ਨਾਗਰਿਕਤਾ ਦੋ ਤਰੀਕਿਆਂ ਨਾਲ ਮਿਲਦੀ ਹੈ। ਇੱਕ ਤਰੀਕਾ ਹੈ ਜਿਸ ਨੂੰ ਕੁਦਰਤੀ ਨਾਗਰਿਕਤਾ ਕਿਹਾ ਜਾਂਦਾ ਹੈ। ਇਸ ਅਨੁਸਾਰ ਇਸ ਦੇਸ਼ ਵਿੱਚ ਜੰਮਿਆ ਹਰ ਬੱਚਾ ਇਸ ਦੇਸ਼ ਦਾ ਨਾਗਰਿਕ ਹੋਵੇਗਾ। ਇਹ ਇੱਕ ਸਰਵ ਵਿਆਪਕ ਨਿਯਮ ਹੈ ਤੇ ਦੁਨੀਆ ਦੇ ਲਗਭਗ ਸਾਰੇ ਦੇਸ਼ਾਂ ਵਿੱਚ ਲਾਗੂ ਹੈ। ਦੂਜਾ ਤਰੀਕਾ ਹੈ ਕਿ ਸਰਕਾਰ ਨਾਗਰਿਕਤਾ ਦਿੰਦੀ ਹੈ। ਇਸ ਅਨੁਸਾਰ ਹਰ ਦੇਸ਼ ਦੇ ਕਾਨੂੰਨ ਵਿੱਚ ਇੱਕ ਸਮਾਂ ਸੀਮਾ ਨਿਸ਼ਚਿਤ ਹੁੰਦੀ ਹੈ। ਜੇਕਰ ਕੋਈ ਉਸ ਸਮੇਂ ਤੱਕ ਦੇਸ਼ ਵਿੱਚ ਰਹਿ ਰਿਹਾ ਹੈ ਤਾਂ ਉਹ ਉਸ ਦੇਸ਼ ਦੀ ਨਾਗਰਿਕਤਾ ਹਾਸਲ ਕਰਨ ਦਾ ਅਧਿਕਾਰੀ ਹੋ ਜਾਂਦਾ ਹੈ। ਭਾਰਤ ਵਿੱਚ ਸਮਾਂ ਅਰਸਾ 10 ਸਾਲ ਹੈ। ਭਾਰਤ ਦੀ ਮੋਦੀ ਸਰਕਾਰ ਨੇ ਆਪਣੇ ਫਿਰਕੂ ਫਾਸ਼ੀ ਏਜੰਡੇ ਤਹਿਤ ਦੱਖਣੀ ਏਸ਼ੀਆਈ ਮੁਲਕਾਂ ਵਿੱਚੋਂ ਭਾਰਤ ਵਿੱਚ ਆ ਕੇ ਵਸਣ ਵਾਲੇ ਮੁਸਲਮਾਨਾਂ ਨੂੰ ਇਸ ਹੱਕ ਤੋਂ ਵਾਂਝਿਆ ਕਰਕੇ ਦੂਸਰੇ ਤਰੀਕੇ ਨੂੰ ਨਿਰਾਰਥਕ ਬਣਾਇਆ ਹੈ ਤੇ ਹੁਣ ਸਰਕਾਰੀ ਨਿਰਦੇਸ਼ਾਂ ਤਹਿਤ ਭਾਰਤ ਦਾ ਚੋਣ ਕਮਿਸ਼ਨ ਪਹਿਲੇ ਕੁਦਰਤੀ ਨਾਗਰਿਕਤਾ ਵਾਲੇ ਸਿਧਾਂਤ ਨੂੰ ਉਲਟਾ ਰਿਹਾ ਹੈ। ਕਮਿਸ਼ਨ ਲਈ ਕਿਸੇ ਬੰਦੇ ਦਾ ਭਾਰਤ ਵਿੱਚ ਜੰਮਿਆ ਹੋਣਾ ਹੀ ਕਾਫੀ ਨਹੀਂ, ਉਸਦੇ ਮਾਂ-ਬਾਪ ਦਾ ਵੀ ਭਾਰਤ ਵਿੱਚ ਪੈਦਾ ਹੋਏ ਹੋਣਾ ਚਾਹੀਦੇ ਹਨ। ਨਵੇਂ ਵੋਟਰ ਨੂੰ ਇਹ ਦੋਵੇਂ ਚੀਜ਼ਾਂ ਸਾਬਤ ਕਰਨੀਆਂ ਪੈਣਗੀਆਂ ਤੇ ਸਾਬਤ ਕਰਨ ਲਈ ਦਸਤਾਵੇਜ਼ੀ ਸਬੂਤ ਦੇਣੇ ਪੈਣਗੇ। ਚੋਣ ਕਮਿਸ਼ਨ ਦੇ ਇਸ ਫੈਸਲੇ ਦੀ ਸੰਵਿਧਾਨਿਕਤਾ ਨੂੰ ਚੁਣੌਤੀ ਦੇਣ ਲਈ ਸੁਪਰੀਮ ਕੋਰਟ ਵਿੱਚ ਕਈ ਧਿਰਾਂ ਵੱਲੋਂ ਪਟੀਸ਼ਨਾਂ ਪਾਈਆਂ ਗਈਆਂ ਸਨ।
ਜਿਨ੍ਹਾਂ ਨੂੰ ਅਦਾਲਤ ਨੇ ਇੱਕੋ ਥਾਂ ਇਕੱਠਿਆਂ ਕਰ ਦਿੱਤਾ ਹੈ ਤੇ ਇੱਕ ਸੰਵਿਧਾਨਿਕ ਬੈਂਚ ਇਸ ਦੀ ਸੁਣਵਾਈ ਕਰ ਰਿਹਾ ਹੈ। ਇਸ ਬੈਂਚ ਵਿੱਚ ਜਸਟਿਸ ਸੂਰਿਆ ਕਾਂਤ ਅਤੇ ਜਸਟਿਸ ਜੋਇਮਾਲਾ ਬਾਗਚੀ ਸ਼ਾਮਿਲ ਹਨ। ਕਮਿਸ਼ਨ ਦੇ ਵਕੀਲ ਨੇ ਕਿਹਾ ਕਿ ਜਿਸ ਨੂੰ ਵੋਟ ਦਾ ਅਧਿਕਾਰ ਦਿੱਤਾ ਜਾ ਰਿਹਾ ਹੈ, ਉਹ ਭਾਰਤ ਦਾ ਨਾਗਰਿਕ ਹੈ ਜਾਂ ਨਹੀਂ। ਇਸ ਤੇ ਜਸਟਿਸ ਸੂਰਿਆਕਾਂਤ ਨੇ ਹੈਰਾਨੀ ਨਾਲ ਪੁੱਛਿਆ, "Are you sure? ਕੀ ਤੁਹਾਨੂੰ ਪੱਕਾ ਯਕੀਨ ਹੈ?" ਚੋਣ ਕਮਿਸ਼ਨ ਨੇ ਸੁਪਰੀਮ ਕੋਰਟ ਵਿੱਚ ਲਗਭਗ 650 ਸਫ਼ਿਆਂ ਦਾ ਐਫੀਡੇਵਿਟ ਦਾਖਲ ਕੀਤਾ ਹੈ। ਉਸ ਵਿੱਚ ਕਮਿਸ਼ਨ ਨੇ ਦਾਅਵਾ ਕੀਤਾ ਹੈ ਕਿ ਵੋਟਰ ਦੀ ਨਾਗਰਿਕਤਾ ਦਾ ਚੈੱਕ ਕਰਨ ਦਾ ਕਮਿਸ਼ਨ ਦਾ ਸੰਵਿਧਾਨਿਕ ਅਧਿਕਾਰ ਹੈ। ਉਸਨੇ ਦਾਅਵਾ ਕੀਤਾ ਹੈ ਕਿ ਸੰਵਿਧਾਨ ਦੀ ਧਾਰਾ 326 ਉਸ ਨੂੰ ਇਹ ਅਧਿਕਾਰ ਦਿੰਦੀ ਹੈ। ਧਾਰਾ 326 ਵਿੱਚ ਕੀ ਹੈ? ਇਸ ਅਨੁਸਾਰ ਹਰ ਉਹ ਵਿਅਕਤੀ ਜਿਹੜਾ ਭਾਰਤ ਦਾ ਨਾਗਰਿਕ ਹੈ ਤੇ ਜਿਹਦੀ ਉਮਰ 18 ਸਾਲ ਤੋਂ ਘੱਟ ਨਹੀਂ, ਵੋਟ ਦਾ ਹੱਕਦਾਰ ਹੈ। ਇਹ ਧਾਰਾ ਕਿਤੇ ਵੀ ਇਹ ਨਹੀਂ ਕਹਿੰਦੀ ਕਿ ਵੋਟ ਦਾ ਅਧਿਕਾਰ ਦੇਣ ਲਈ ਕਮਿਸ਼ਨ ਵੋਟਰ ਦੀ ਨਾਗਰਿਕਤਾ ਦੀ ਪਰਖ ਕਰੇਗਾ। ਨਾਗਰਿਕਤਾ ਦਾ ਸਬੂਤ ਪਹਿਲਾਂ ਨਿਸ਼ਚਿਤ 18 ਦਸਤਾਵੇਜ਼ਾਂ ਵਿੱਚੋਂ ਕੋਈ ਦੋ ਹਨ। ਕਮਿਸ਼ਨ ਨੂੰ ਕੋਈ ਹੱਕ ਨਹੀਂ ਕਿ ਉਹ ਵੋਟਰ ਦੀਆਂ ਪੀੜ੍ਹੀਆਂ ਦੀਆਂ ਜਨਮ ਕੁੰਡਲੀਆਂ ਫਰੋਲੇ। 1980 ਵਿੱਚ ਚੋਣ ਕਮਿਸ਼ਨ ਨੇ ਆਪਣੀ ਰਿਪੋਰਟ ਵਿੱਚ ਕਿਹਾ ਸੀ ਕਿ ਸਾਡਾ ਕੰਮ ਨਾਗਰਿਕਾਂ ਨੂੰ ਵੋਟ ਅਧਿਕਾਰ ਦੇਣਾ ਹੈ, ਉਹਨਾਂ ਦੀ ਨਾਗਰਿਕਤਾ ਦੀ ਜਾਂਚ ਕਰਨਾ ਨਹੀਂ। ਇਸੇ ਤਰ੍ਹਾਂ ਗੁਹਾਟੀ ਹਾਈ ਕੋਰਟ ਨੇ ਵੀ ਆਪਣੇ ਫੈਸਲੇ 'ਚ ਇਹੋ ਕਿਹਾ ਸੀ ਕਿ ਨਾਗਰਿਕਤਾ ਦੀ ਪੜਤਾਲ ਕਰਨੀ ਚੋਣ ਕਮਿਸ਼ਨ ਦਾ ਕੰਮ ਨਹੀਂ। ਇਹਨਾਂ ਤੱਥਾਂ ਦੇ ਬਾਵਜੂਦ ਚੋਣ ਕਮਿਸ਼ਨ ਉਲਟਾ ਸਟੈਂਡ ਲੈ ਰਿਹਾ ਹੈ। ਭਾਵੇਂ ਕਮਿਸ਼ਨ ਦਾ ਇਹ ਕੰਮ ਸੰਵਿਧਾਨ ਦੀ ਸਰਾਸਰ ਉਲੰਘਣਾ ਹੈ, ਪਰ ਜਿਸ ਤਰ੍ਹਾਂ ਸੰਘੀ ਫਾਸ਼ੀਵਾਦ ਦੇ ਮਾਹੌਲ ਬਣਾ ਰੱਖਿਆ ਹੈ, ਕੋਈ ਹੈਰਾਨੀ ਨਹੀਂ ਹੋਵੇਗੀ ਕਿ ਸਰਵਉੱਚ ਅਦਾਲਤ ਵੀ ਸਰਕਾਰ ਦੇ ਪੱਖ ਵਿੱਚ ਹੀ ਭੁਗਤੇ। ਚੋਣ ਕਮਿਸ਼ਨ ਵੱਲੋਂ ਅਦਾਲਤ ਤੋਂ ਬਾਹਰ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਵਿਸ਼ੇਸ਼ ਸੰਘਣੀ ਵੋਟਰ ਸੂਚੀ ਸੁਧਾਈ ਦੇ ਅਮਲ ਵਿੱਚ ਬਹੁਤ ਸਾਰੇ ਬੰਗਲਾਦੇਸ਼ੀ ਤੇ ਨੇਪਾਲੀ ਵੋਟਰ ਸੂਚੀਆਂ ਵਿੱਚ ਪਾਏ ਗਏ ਹਨ, ਪਰ ਸੁਪਰੀਮ ਕੋਰਟ ਵਿੱਚ ਪੇਸ਼ ਕੀਤੇ 650 ਸਫ਼ਿਆਂ ਦੇ ਹਲਫਨਾਮੇ ਵਿੱਚ ਇਸ ਦਾ ਜ਼ਿਕਰ ਤੱਕ ਨਹੀਂ ਹੈ, ਕਿਉਂਕਿ ਉੱਥੇ ਇਸ ਦਾ ਠੋਸ ਸਬੂਤ ਦੇਣਾ ਪੈਣਾ ਹੈ, ਜੋ ਕਿ ਕਮਿਸ਼ਨ ਕੋਲ ਨਹੀਂ ਹੈ। ਪਰ ਪ੍ਰਚਾਰ ਵਿੱਚ ਕੌਣ ਪੁੱਛਣ ਵਾਲਾ ਹੈ? ਇਸ ਤਰ੍ਹਾਂ ਸਰਕਾਰ ਦੇ ਇਸ਼ਾਰੇ ਤੇ ਕਮਿਸ਼ਨ ਵੱਲੋਂ ਝੂਠ ਫੈਲਾਇਆ ਜਾ ਰਿਹਾ ਹੈ। ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਇਹ ਸਿਰਫ ਬਿਹਾਰ ਦਾ ਮਾਮਲਾ ਹੈ। ਇਹ ਸੰਘ ਦੇ ਫਾਸ਼ੀ ਹਮਲੇ ਦਾ ਹਿੱਸਾ ਤੇ ਢੰਗ ਹੈ।
ਹੁਣ ਚੋਣ ਕਮਿਸ਼ਨ ਨੇ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਨਿਰਦੇਸ਼ ਦਿੱਤੇ ਹਨ ਕਿ ਬਿਹਾਰ ਦੀ ਤਰਜ਼ ਤੇ ਵਿਸ਼ੇਸ਼ ਸੰਘਣੀ ਵੋਟਰ ਸੁਧਾਈ ਦੀ ਤਿਆਰੀ ਕਰਨ। ਪੱਛਮੀ ਬੰਗਾਲ ਦੇ ਚੋਣ ਅਫਸਰ ਨੇ ਮੰਗ ਕੀਤੀ ਕਿ ਸੂਬਾ ਚੋਣ ਅਫਸਰ ਜਾਂ ਦਫ਼ਤਰ ਨੂੰ ਖੁਦਮੁਖਤਿਆਰ ਸੰਸਥਾ ਬਣਾਇਆ ਜਾਵੇ, ਭਾਵ ਜਿਸ ਵਿੱਚ ਸੂਬਾ ਸਰਕਾਰ ਦਾ ਕੋਈ ਲਾਗਾ ਦੇਗਾ ਨਾ ਹੋਵੇ, ਤਾਂ ਜੋ ਸੂਬਾ ਚੋਣ ਦਫ਼ਤਰ ਅਮਿਤ ਸ਼ਾਹ ਦੇ ਨਿਰਦੇਸ਼ਾਂ ਨੂੰ ਸਿੱਧੇ ਰੂਪ ਵਿੱਚ ਲਾਗੂ ਕਰ ਸਕੇ। ਵਿਰੋਧੀ ਪਾਰਟੀਆਂ ਸੰਵਿਧਾਨ ਨੂੰ ਖਤਰੇ ਦੀ ਬੂ ਦੁਹਾਈ ਪਾ ਰਹੀਆਂ ਹਨ। ਸੰਵਿਧਾਨ ਬਚਾਓ ਮੁਹਿੰਮਾਂ ਚੱਲ ਰਹੀਆਂ ਹਨ, ਪਰ ਭਾਵੇਂ ਸੰਘੀ ਸਰਕਾਰ ਕੋਲ ਸੰਵਿਧਾਨ ਨੂੰ ਬਦਲਣ ਜੋਗਾ ਪਾਰਲੀਮੈਂਟ ਵਿੱਚ 2/3 ਬਹੁਮਤ ਨਹੀਂ, ਪਰ ਉਹ ਸੰਵਿਧਾਨ ਨੂੰ ਹੱਥ ਲਾਏ ਬਿਨਾਂ ਹੀ ਸੰਵਿਧਾਨ ਦੀਆਂ ਧੱਜੀਆਂ ਉਡਾਈ ਜਾ ਰਹੀ ਹੈ। ਇੱਕ ਪਾਸੇ ਸੰਵਿਧਾਨਿਕ ਸੰਸਥਾਵਾਂ ਨੂੰ ਸੰਵਿਧਾਨ ਦੇ ਉਲਟ ਵਰਤਿਆ ਜਾ ਰਿਹਾ ਹੈ, ਪਰ ਇਸ ਮਾਮਲੇ 'ਚ ਸੰਘ ਸਰਕਾਰ ਇੱਥੇ ਤੱਕ ਹੀ ਸੀਮਿਤ ਨਹੀਂ। 25 ਮਈ ਦੀ ਖਬਰ ਅਨੁਸਾਰ ਦਿੱਲੀ ਵਿੱਚੋਂ ਰੋਹਿੰਗੀਆ ਮੁਸਲਮਾਨ ਕਹਿ ਕੇ ਲੋਕਾਂ ਨੂੰ ਵੱਡੀ ਗਿਣਤੀ 'ਚ ਗ੍ਰਿਫਤਾਰ ਕੀਤਾ ਗਿਆ। ਇਹਨਾਂ ਗ੍ਰਿਫਤਾਰ ਲੋਕਾਂ 'ਚ ਈਸਾਈ ਵੀ ਸ਼ਾਮਿਲ ਸਨ। ਇਹਨਾਂ ਨੂੰ ਹਵਾਈ ਜਹਾਜ਼ ਰਾਹੀਂ ਅੰਡੇਮਾਨ ਲਿਜਾਇਆ ਗਿਆ ਤੇ ਉੱਥੋਂ ਕਿਸ਼ਤੀਆਂ 'ਚ ਬਿਠਾ ਕੇ ਸਮੁੰਦਰ 'ਚ ਧੱਕ ਦਿੱਤਾ ਗਿਆ। ਇੱਕ ਰਿਪੋਰਟ ਅਨੁਸਾਰ ਇਹਨਾਂ ਨੂੰ ਸਮੁੰਦਰ 'ਚ ਅਪਰਾਧੀ ਗਿਰੋਹਾਂ ਦੇ ਹਵਾਲੇ ਕਰ ਦਿੱਤਾ ਗਿਆ। ਇਸ ਤੋਂ ਬਿਨਾਂ 1500 ਤੋਂ ਵੱਧ ਬੰਗਲਾ ਭਾਸ਼ੀ ਲੋਕਾਂ ਨੂੰ ਦਸਤਾਵੇਜ਼ ਹੋਣ ਦੇ ਬਾਵਜੂਦ ਦਸਤਾਵੇਜ਼ ਦੀ ਪੜਤਾਲ ਕੀਤੇ ਬਿਨਾਂ ਹੀ ਉਹਨਾਂ ਨੂੰ ਜ਼ਬਰਦਸਤੀ ਬੰਗਲਾਦੇਸ਼ ਵਿੱਚ ਧੱਕ ਦਿੱਤਾ ਗਿਆ। ਪਿਛਲੇ ਦਿਨੀਂ ਗੁੜਗਾਂਵ ਵਿੱਚ ਬੰਗਾਲੀ ਭਾਸ਼ਾ ਬੋਲਣ ਵਾਲੇ ਸੈਂਕੜੇ ਮਜ਼ਦੂਰਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਜਿੱਥੇ ਇਹਨਾਂ ਨੂੰ ਰੱਖਿਆ ਗਿਆ, ਉਸ ਨੂੰ ਹਰਿਆਣਾ ਪੁਲਿਸ ਨੇ ਹੋਲਡਿੰਗ ਸੈਂਟਰ ਦਾ ਨਾਮ ਦਿੱਤਾ, ਜੋ ਕਿ ਕੌਮੀ ਨਾਗਰਿਕ ਰਜਿਸਟਰ ਤਹਿਤ ਬਣਨ ਵਾਲੇ ਡਿਟੈਂਸ਼ਨ ਕੈਂਪਾਂ ਦਾ ਹੀ ਅਸਥਾਈ ਰੂਪ ਹੈ। ਇਹਨਾਂ ਸਾਰੇ ਮਜ਼ਦੂਰਾਂ ਕੋਲ ਪੂਰੇ ਦਸਤਾਵੇਜ਼ ਸਨ। ਅਜਿਹੀਆਂ ਘਟਨਾਵਾਂ ਉੜੀਸਾ ਤੇ ਹੋਰ ਉਹਨਾਂ ਸੂਬਿਆਂ ਵਿੱਚ ਵਾਪਰ ਰਹੀਆਂ ਹਨ, ਜਿਨ੍ਹਾਂ ਸੂਬਿਆਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਇਸ ਸਥਿਤੀ 'ਚ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਬੰਗਲਾ ਭਾਸ਼ੀ ਮਜ਼ਦੂਰ ਸਾਰੇ ਦਸਤਾਵੇਜ਼ ਹੁੰਦਿਆਂ ਡਰ ਦੇ ਮਾਰੇ ਵਾਪਸ ਘਰਾਂ ਨੂੰ ਪਰਤ ਰਹੇ ਹਨ। ਸੰਘ ਦਾ ਫਾਸ਼ੀ ਹਮਲਾ ਵੱਖ-ਵੱਖ ਢੰਗਾਂ ਰਾਹੀਂ ਤੇਜ਼ ਹੋ ਰਿਹਾ ਹੈ। ਇਸ ਹਮਲੇ ਵਿਰੁੱਧ ਵਿਸ਼ਾਲ ਏਕਾ ਉਸਾਰ ਕੇ ਜ਼ੋਰਦਾਰ ਸੰਘਰਸ਼ ਵਿੱਢਣਾ ਸਮੇਂ ਦੀ ਅਣਸਰਦੀ ਲੋੜ ਹੈ। ਸਾਥੀਓ, ਇਸ ਲੇਖ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਧੰਨਵਾਦ।